ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਤੁਸੀਂ ਸਕੈਨਰ ਦੇਖ ਰਹੇ ਹੋ, ਇਹ ਸਕੈਨਰ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੋ ਬਿਰਦ ਦੇ ਵਿੱਚ, ਉੱਥੇ ਲੰਗਰ ਹਾਲ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾ ਰੱਖਿਆ ਨੇ ਕਿ ਜੋ ਸਿੱਖ ਜਾਂ ਸੰਗਤ ਜਿਹੜੀ ਨਹੀਂ ਆ ਸਕਦੀ, ਜਾਂ ਕਿਸੇ ਨੇ ਗੁਪਤ ਦਾਨ ਕਰਨਾ ਹੋਵੇ, ਜਾਂ ਕਿਸੇ ਨੇ ਬਾਹਰੋਂ ਪੈਸਾ ਭੇਜਣਾ ਹੋਵੇ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਇਆ ਗਿਆ ਨੇ। ਤੇ ਇਹ ਸਕੈਨਰ ਦੇ ਨਾਲ ਨਾਲ ਉਹਨਾਂ ਨੇ ਆਪਣਾ ਅਕਾਊਂਟ ਨੰਬਰ, ਗੁਰਦੁਆਰਾ ਸਾਹਿਬ ਦਾ ਨਾਮ ਸਭ ਕੁਛ ਦਿੱਤਾ ਹੋਇਆ। ਜਿਹੜੇ ਸੰਗਤ ਨਹੀਂ ਪਹੁੰਚ ਸਕਦੀ, ਉਹ ਆਪਣੀ ਸੇਵਾ ਇਸ ਸਕੈਨਰ ਦੇ ਉੱਪਰ ਭੇਜ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।